ਸਾਰੇ ਭਗਤਾਂ ਨੂੰ ਖੁਸ਼ਖਬਰੀ ਹੈ, 216 ਘੰਟੇ ਦਾ ਜੱਗ, ਅਖੰਡ ਜੱਗ ਆਰੰਭ ਹੋ ਚੁੱਕਿਆ ਹੈ। ਆਪ ਇਸ ਜਗ੍ਹਾ ਤੇ ਆ ਕੇ ਆਪਣੀ ਆਪਣੀ ਆਹੂਤੀ ਪਾਓ।
ਕਿੰਨੀ ਦੇਰ ਤੱਕ ਜਿਹੜਾ ਇਹ ਯੱਗ ਚੱਲੇਗਾ ਜੀ?
ਇਹ 216 ਘੰਟੇ ਚੱਲਣਾ ਹੈ। 17 ਤਰੀਕ ਨੂੰ, 17 ਤਰੀਕ ਨੂੰ ਸ਼ਾਮ ਦੇ 6 ਵਜੇ ਤੱਕ ਇਹ ਚੱਲੇਗਾ।
ਇੱਧਰ ਦੇਖਿਓ। ਜੀ, ਕਿਹੜੇ ਕਿਹੜੇ ਸਮਾਜਿਕ ਤੇ ਰਾਜਨੀਤਿਕ ਕਿਹੜੀਆਂ ਕਿਹੜੀਆਂ ਜਿਹੜੇ ਇੱਥੇ ਪਹੁੰਚਣ ਦੀ
ਬਹੁਤ ਸਾਰੀਆਂ ਹਸਤੀਆਂ ਆ ਰਹੀਆਂ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਕੇ ਆਪਣਾ ਮੱਥਾ ਟੇਕਣਗੇ ਔਰ ਆਪਣੇ ਆਹੂਤੀ ਪਾਣਗੇ।
ਕਿੱਥੋਂ ਕਿੱਥੋਂ ਦੇ ਜਿਹੜੇ ਸ਼ਰਧਾਲੂ ਇੱਥੇ ਆਉਣ ਦੀ ਉਹ ਹੈਗੀ ਹੈ, ਕਿੱਥੋਂ ਕਿੱਥੋਂ ਦੇ ਸ਼ਰਧਾਲੂ ਇੱਥੇ ਆਉਣ ਦੀ?
ਕੁਛ ਬਹੁਤ ਸਾਰੇ ਪਹਿਲਾਂ ਹੀ ਬਾਹਰੋਂ ਆ ਚੁੱਕੇ ਹੋਏ ਨੇ, USA ਤੋਂ, ਕੈਨੇਡਾ ਤੋਂ, UK ਤੋਂ, ਆਸਟ੍ਰੇਲੀਆ ਤੋਂ, ਈਵਨ ਬਾਹਰੋਂ ਬੰਬੇ ਤੋਂ, ਦੂਜੀਆਂ ਸਟੇਟਾਂ ਤੋਂ ਵੀ, ਸਾਰੇ ਹਰ ਕੋਨੇ ਤੋਂ ਇਸ ਜੱਗ ਦੇ ਵਿੱਚ ਹਿੱਸਾ ਲੈਣ ਲਈ ਆਲਰੇਡੀ ਆ ਚੁੱਕੇ ਨੇ।
ਜੀ, ਕੀ ਬਾਕੀਆਂ ਨੂੰ ਹਲੇ ਜਿਹੜੇ ਨਹੀਂ ਆਏ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਇਹ ਸੁਭਾਗਿਆ ਸਭ ਨੂੰ ਪ੍ਰਾਪਤ ਹੋਵੇ ਔਰ ਆਪਣਾ ਆ ਕੇ ਇੱਥੇ ਆ ਕੇ ਆਹੂਤੀ ਪਾਉਣ।
ਜੀ।
ਘੰਟੇ ਦਾ ਮਾਂ ਬਗਲੇ ਮੁਖੀ ਧਾਮ ਦਾ ਇਹ ਮਹਾਯੱਗ ਸਟਾਰਟ ਹੋ ਰਿਹਾ। ਇਹ ਸਾਡਾ ਬਹੁਤ ਭਾਗਿਆਸ਼ਾਲੀ ਅਸੀਂ ਜਿਹੜੇ ਇੱਥੇ ਸਾਰੀ ਸੰਗਤ ਆ ਕੇ ਆਪਦੀ ਮਨੋਕਾਮਨਾ ਪੂਰੀ ਕਰਦੀ ਹੈ ਤੇ ਸਾਰਿਆਂ ਨੂੰ ਅਸੀਂ ਅਰਦਾਸ ਕਰਦੇ ਹਾਂ, ਸਾਰੇ ਲੁਧਿਆਣੇ, ਸਾਰੇ ਪੰਜਾਬ ਵਾਲਿਆਂ ਨੂੰ ਵੀ ਇੱਥੇ ਆ ਕੇ ਆਪਣਾ ਮੱਥਾ ਟੇਕੋ ਤੇ ਆਪਣੀ ਅਰਦਾਸ ਪੂਰੀ ਕਰੋ ਤੇ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਓ।
ਜੇ ਸੇਫਟੀ ਪੱਖੋਂ ਦੇਖੀਏ ਤਾਂ ਕਿਸ ਤਰ੍ਹਾਂ ਦੀਆਂ ਸੇਫਟੀਆਂ ਜਿਹੜੀਆਂ ਇੱਥੇ ਮੁਹੱਈਆ ਕਰਾਈਆਂ ਗਈਆਂ?
ਇੱਥੇ ਸਾਰੀ ਤਰ੍ਹਾਂ ਦੀ ਸੇਫਟੀਆਂ ਅਸੀਂ ਮੁਹੱਈਆ ਕਰਾਈਆਂ ਜੀ। ਸਾਡੇ ਕੋਈ ਵੀ ਸੰਗਤ ਆਵੇ, ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਜਾਣ ਦੀ, ਮੱਥਾ ਟੇਕਣ ਦੀ, ਨਾਰੀਅਲ ਕੁੰਡ ਤੇ ਹਰ ਜਗ੍ਹਾ ਸਾਡੇ ਸੰਗਤ ਸੇਵਾਦਾਰ ਹਾਜ਼ਰ ਹੈ।
ਜੀ, ਦੇਖਿਆ ਜਾਂਦਾ ਕਿ 215 ਜਿੰਨਾ ਘੰਟੇ ਦਾ ਜਿਹੜਾ ਯੱਗ ਹੈ ਜਿਹੜਾ ਸਟਾਰਟ ਹੋ ਗਿਆ ਵਾ, ਤੇ ਕਹਿੰਦੇ ਇਹ ਯੱਗ ਜਿਹੜਾ ਮਹਾਯੱਗ ਹੈਗਾ ਤੇ ਇਹਦੀ ਕੁਛ ਨਿਯਮ ਵੀ ਹੁੰਦੇ ਆ, ਨਿਯਮ ਵੀ ਇੱਥੇ ਨਿਭਾਏ ਜਾ ਰਹੇ ਨੇ ਪੂਰੇ?
ਹਾਂਜੀ,
ਜਿਵੇਂ ਬੈਲਟ ਨਾ ਪਾਉਣਾ ਜਾਂ ਇੱਦਾਂ ਦਾ ਕੁਛ ਵੀ ਹੁੰਦਾ?
ਹਾਂਜੀ, ਪੂਰੇ ਨਿਯਮ ਅਨੁਸਾਰ ਇੱਥੇ ਕਾਰਵਾਈ ਹੁੰਦੀ ਹੈ ਜੀ ਮਾਂ ਬਗਲਾਮੁਖੀ ਤੇ।
ਜੀ।
ਜੋ ਵੀ ਨਿਯਮ ਹੈ ਪਾਲਣ ਸਾਰੇ ਅਸੀਂ ਕਰਦੇ ਹਾਂ। ਸਾਰੇ ਸੇਵਾਦਾਰ, ਸਾਡਾ ਮਾਂ ਬਗਲਾਮੁਖੀ ਪਰਿਵਾਰ ਸਾਰਾ ਤਨ ਮਨ ਧਨ ਨਾਲ ਲੱਗਿਆ ਨਿਯਮ ਪਾਲਣ ਕਰਨ। ਸਾਰੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆ ਕੇ ਇੱਥੇ ਆਪਣੀ ਹਾਜ਼ਰੀ ਲਗਾਓ, ਮਨੋਕਾਮਨਾ ਪੂਰੀ ਕਰੋ।
ਕਿੰਨੇ ਕੁ ਬੰਦਿਆਂ ਦਾ ਜਿਹੜਾ ਅਰੇਂਜਮੈਂਟ ਇੱਥੇ ਰੱਖਿਆ ਗਿਆ ਜਿਹੜੇ ਸੀਟਿੰਗ ਨੂੰ ਲੈ ਕੇ?
ਇੱਥੇ ਸਾਡੇ 2 ਲੱਖ ਆਦਮੀ ਦਾ ਅਰੇਂਜਮੈਂਟ ਹੈ ਜੀ। ਘੱਟ ਤੋਂ ਘੱਟ ਜਿੰਨੇ ਮਰਜ਼ੀ ਸੰਗਤ ਆਵੇ ਇੱਥੇ, ਜੋ ਲੰਗਰ 24 ਘੰਟੇ ਹਰ ਕਿਸੇ ਨੂੰ ਫੈਸਿਲਿਟੀ ਹੈ, ਕਿਸੇ ਨੂੰ ਕੋਈ ਸਾਧਨ ਮੁਹੱਈਆ ਚਾਹੀਦਾ ਉਹ ਵੀ ਮਿਲ ਜਾਏਗਾ।
ਜੀ, ਜੇ ਗੱਲ ਕਰੀਏ ਤਾਂ ਪਿਛਲੀ ਵਾਰੀ ਵੀ ਦੇਖਿਆ ਗਿਆ ਕਿ ਜਿਵੇਂ ਸੀਐਮ ਮਾਨ ਜੀ ਦੀ ਵਾਈਫ ਆਈ ਸੀ, ਐਤਕੀ ਵੀ ਸਾਰੇ ਜਿਹੜੇ ਰਾਜਨੀਤਿਕ ਜਾਂ ਸਮਾਜਿਕ ਤੋਂ ਕੌਣ ਕੌਣ ਆ ਰਿਹਾ?
ਹਾਂਜੀ, ਹਾਂਜੀ, ਐਤਕੀ ਸੰਤ ਸਮਾਜ ਆ ਰਿਹਾ ਜੀ।
ਕੇਂਦਰੀ ਮੰਤਰੀ ਤੱਕ ਬੁਲਾਇਆ।
ਜੀ।
ਮਾਨ ਸਾਹਿਬ ਆ ਰਹੇ, ਉਹਨਾਂ ਦੀ ਵਾਈਫ। ਬਲੱਡ ਕੈਂਪ ਵੀ ਅਸੀਂ ਆਰਗੇਨਾਈਜ਼ ਕੀਤਾ ਹੈ।
ਜੀ।
ਸਾਰੀ ਸੰਗਤਾਂ ਬਲੱਡ ਜਿਹੜਾ ਦੇਣਾ ਚਾਹਣ, ਮਾਂ ਬਗਲਾ ਦੋਨੋਂ ਸਾਹਿਬ ਟਰਸਟ ਬਲੱਡ ਦਾ ਵੀ ਕੀਤਾ ਹੈ।
ਜੀ।
ਸਾਰਾ ਸੰਗਤਾਂ ਵਾਸਤੇ ਪੂਰੀ ਸੇਵਾ ਹੈ ਇੱਥੇ।
ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਜਾਂ ਕੀ ਨਿਮੰਤਰਣ ਦੇਣਾ ਚਾਹੋਗੇ?
ਅਸੀਂ ਨਿਮੰਤਰਣ ਇਹ ਦਿੰਦੇ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਲੁਧਿਆਣਾ ਨਗਰ ਵਾਸੀਆਂ ਨੂੰ, ਆ ਕੇ ਆਪਦੀ ਹਾਜ਼ਰੀ ਲਗਾਓ, ਮਾਂ ਦੇ ਚਰਨਾਂ ਦੇ ਵਿੱਚ ਆਪਣੀ ਮਨੋਕਾਮਨਾ ਪੂਰੀ ਕਰੋ।
ਜਿਵੇਂ ਕਿ ਕਹਿੰਦੇ ਆ ਮਾਂ ਬੰਗਲਾਮੁਖੀ ਦਰਬਾਰ ਉੱਤੇ ਆਉਂਦੇ ਆ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਆ, ਉਹਦੇ ਵਾਸਤੇ ਹੋਰਾਂ ਜਣਿਆਂ ਨੂੰ ਕੀ ਮੈਸੇਜ ਹੈਗਾ ਵਾ?
ਸਾਡੀ ਆਪਦੀ ਮਨੋਕਾਮਨਾ, 7 ਸਾਲ ਤੋਂ ਸੇਵਾ ਕਰ ਰਹੇ ਜੀ, ਮਨੋਕਾਮਨਾ ਇੰਨੀ ਪੂਰੀ ਹੋਈ ਦੀ ਮਾਂ ਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ ਜੀ। ਅਸੀਂ ਕਹਿੰਦੇ ਸਾਰੀ ਸੰਗਤ ਇੱਥੇ ਆਵੇ, ਸਭ ਦੀ ਮਾਂ ਕਿਰਪਾ ਕਰੇ ਸਾਰਿਆਂ ਤੇ, ਸਾਰਿਆਂ ਦਾ ਕੰਮ ਬਸਦਾ ਹੋਵੇ, ਸਾਰਿਆਂ ਦਾ ਮਨੋਕਾਮਨਾ।
ਇੱਕ ਵਾਰੀ ਐਡਰੈਸ ਤੇ ਡੇਟ ਦੁਬਾਰਾ ਅਨਾਉਂਸ ਕਰ ਦਿਓ, ਕਿੰਨੀ ਤੋਂ ਲੈ ਕੇ ਕਦ ਤੱਕ ਜਿਹੜਾ
ਸਾਡੇ 8 ਫਰਵਰੀ ਤੋਂ ਲੈ ਕੇ 216 ਘੰਟੇ ਮਾਂ ਅਖੰਡ ਯੱਗ 17 ਫਰਵਰੀ ਤੱਕ ਚੱਲੇਗਾ। ਪੱਖੋਵਾਲ ਰੋਡ ਹੈ ਜੀ, ਸਿੰਗਲਾ ਐਨਕਲੇਵ ਹੈ। ਇੱਥੇ ਸਾਰੇ ਆ ਕੇ ਆਪਣੀ ਹਾਜ਼ਰੀ ਮਾਂ ਦੇ ਚਰਨਾਂ 'ਚ ਲਾਓ ਤੇ ਆਪਣੀ ਅਰਦਾਸ ਪੂਰੀ ਕਰੋ।
ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਕਰਮੀਆਂ ਦਾ ਸਾਡੇ ਮਾਂ ਬਗਲਾਮੁਖੀ ਪਰਿਵਾਰ 'ਚ ਸਵਾਗਤ ਹੈ। ਮਾਂ ਬਗਲਾਮੁਖੀ ਦੀ ਕਿਰਪਾ ਦੇ ਨਾਲ 216 ਘੰਟੇ ਦਾ ਜਿਹੜਾ ਅਖੰਡ ਮਹਾਯੱਗ, ਉਹਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਅੱਜ ਸ਼ੁਰੂਆਤ ਹੋਈ ਹੈ, 17 ਤਰੀਕ ਤੱਕ ਲਗਾਤਾਰ ਇਹ ਯੱਗ ਚੱਲਣਾ ਹੈ। ਤੁਹਾਡੇ ਸਾਰਿਆਂ ਦੇ ਰਾਹੀਂ ਮੈਂ ਇੱਕ ਮਾਧਿਅਮ ਦੇ ਰਾਹੀਂ ਇੱਕ ਸੰਦੇਸ਼ ਜਾਂ ਇੱਕ ਬੇਨਤੀ ਕਰਨਾ ਚਾਹੁੰਦਾ, ਐਡਾ ਵੱਡਾ ਆਯੋਜਨ ਲੁਧਿਆਣੇ ਦੀ ਧਰਤੀ ਤੇ ਹੋ ਰਿਹਾ, ਤੁਸੀਂ ਆ ਕੇ ਜ਼ਰੂਰ ਆਹੂਤੀ ਪਾਓ। ਕਿਸੇ ਨੂੰ ਕਿਸੇ ਜਾਤੀ ਜਾਂ ਧਰਮ ਨਾਲ ਨਹੀਂ ਵੰਡਿਆ ਜਾ ਰਿਹਾ ਔਰ ਨਾ ਹੀ ਕਿਸੇ ਚੀਜ਼ ਦੀ ਕੋਈ ਫੀਸ ਹੈ। ਮੈਨੂੰ ਕੁਝ ਫੋਨ ਆਏ ਵੀ ਯੱਗ ਦੇ ਬੈਠਣ ਦੇ ਕੀ ਚਾਰਜਿਸ ਨੇ, ਕੋਈ ਪ੍ਰੋਟੋਕੋਲ ਦਾ ਨਿਯਮ ਤਾਂ ਨਹੀਂ ਹੈ। ਸਾਡਾ ਤਾਂ ਇੱਕ ਹੀ ਆਪਾਂ ਮਾਂ ਦੇ ਘਰ ਆ ਰਹੇ ਹਾਂ। ਜਦੋਂ ਤੁਸੀਂ ਕਿਸੇ ਆਪਣੀ ਮਾਂ ਦੇ ਘਰ ਜਾਂਦੇ ਹੋ, ਜੋ ਪ੍ਰੋਟੋਕੋਲ ਤੁਹਾਡੇ ਉਸ ਟਾਈਮ ਤੁਹਾਡੇ ਮਨ 'ਚ ਹੁੰਦਾ, ਉਹੀ ਪ੍ਰੋਟੋਕੋਲ ਹੈ। ਆਪਾਂ ਆਪਣੀ ਬੇਬੇ ਨੂੰ ਮਿਲਣ ਆਉਣਾ ਹੈ, ਆਹੂਤੀ ਪਾਣੀ ਹੈ, ਇਹ ਭਾਵ ਲੈ ਕੇ ਅਸੀਂ ਆਪਣੀ ਮਾਂ ਦੇ ਘਰ ਚੱਲੇ ਹਾਂ। ਜਿਹੜਾ ਤੁਸੀਂ ਗੱਲ ਕੀਤਾ ਖੂਬਸੂਰਤ ਪੰਡਾਲ, ਐਡਾ ਵੱਡਾ ਉਤਸਵ ਹੋ ਰਿਹਾ ਪੰਜਾਬ ਦੀ ਧਰਤੀ ਤੇ।
ਤੇ ਕੋਈ ਸਾਨੂੰ ਖੁਸ਼ੀ ਹੁੰਦੀ ਆ ਵੀ ਅਸੀਂ ਸਾਡੇ ਆਏ ਗਏ। ਦੇਖੋ, ਕਹਿੰਦੇ ਨਾ, ਕਿਸ ਰੂਪ ਮੇਂ ਨਾਰਾਇਣ ਮਿਲ ਜਾਏਂਗੇ, ਪਤਾ ਨਹੀਂ ਮਾਤਾ ਰਾਣੀ ਕਿਸ ਰੂਪ ਚ ਆਵੇ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਇਦਾਂ ਦਾ ਅਰੇਂਜਮੈਂਟ ਕਰਕੇ ਰੱਖੀਏ, ਜੇ ਸਾਡੀ ਮਾਂ ਸਾਖਸ਼ਾਤਕਾਰ ਇੱਥੇ ਆਂਦੀ ਹੈ ਤਾਂ ਉਹ ਵੀ ਆ ਕੇ ਖੁਸ਼ ਹੋਵੇ ਇਸ ਧਰਤੀ ਤੇ ਵੀ ਉਹਦੇ ਬੱਚਿਆਂ ਨੇ ਮਿਹਨਤ ਕੀਤੀ ਹੈ। ਔਰ ਮੇਰੇ ਮਾਂ ਬਗਲਾਮੁਖੀ ਪਰਿਵਾਰ ਦੀ ਮਿਹਨਤ ਸਾਰੇ ਸਮਾਜ ਦੇ ਲਈ ਹੈ। ਤੁਸੀਂ ਆਓ, ਯੱਗ ਦੇ ਵਿੱਚ ਸ਼ਾਮਿਲ ਹੋ।
ਔਰ ਜਿਵੇਂ ਕਿ ਇੱਥੇ ਹੈ ਅੰਦਰ ਜੱਗ ਦੇ ਵਿੱਚ ਆਹੂਤੀ ਪਾਉਂਦੇ ਨੇ, ਉਹਨਾਂ ਦਾ ਕੀ ਮੈਸੇਜ ਹੈਗਾ ਹੋਰਾਂ ਵਾਸਤੇ?
ਦੇਖੋ, ਮੈਂ ਤਾਂ ਇਹੀ ਕਹਾਂਗਾ, ਇੱਕ ਆਹੂਤੀ ਨਾਲ ਜੇ ਤੁਹਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਮਿਲਦੀ ਹੈ। ਦੇਖੋ, ਮਾਤਾ ਬਗਲਾਮੁਖੀ ਪ੍ਰਤੀ ਲੋਕਾਂ ਦਾ ਬੜਾ ਵੱਡਾ ਇੱਕ ਵਹਿਮ ਸੀ ਵੀ ਇਹ ਤੰਤਰ ਦੀ ਦੇਵੀ ਹੈ। ਮੈਂ ਉਹਨਾਂ ਲੋਕਾਂ ਨੂੰ ਇਹ ਜਵਾਬ ਦੇਣਾ ਚਾਹੁੰਦਾ, ਮਾਂ ਆਦਿ ਸ਼ਕਤੀ ਆਦਿ ਭਵਾਨੀ ਮਾਂ ਜਗਦੰਬਾ, ਉਸ ਤੋਂ ਵੱਡੀ ਇਸ ਸ੍ਰਿਸ਼ਟੀ ਦੇ ਵਿੱਚ ਕੋਈ ਸ਼ਕਤੀ ਨਹੀਂ ਹੈ। ਉਹ ਜਦੋਂ ਮਾਂ ਹੁੰਦੀ ਹੈ, ਮਾਂ ਕਦੀ ਕਿਸੇ ਦਾ ਗਲਤ ਨਹੀਂ ਕਰਦੀ। ਆਮ ਤੌਰ ਤੇ ਪ੍ਰਚਲਨ ਹੈ ਵੀ ਦੁਸ਼ਮਣਾਂ ਦਾ ਜੀ ਐਸਾ ਜੀ ਵੈਸਾ ਜੀ ਚੱਲਦਾ ਹੈ। ਮੈਂ ਇਹ ਗੱਲ ਕਹਿੰਦਾ, ਸਾਡੇ ਦੁਸ਼ਮਣ ਪਛਾਣਨ ਦੀ ਲੋੜ ਹੈ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਜਿਹੜੇ ਸਾਡੇ ਸਹੀ ਦੁਸ਼ਮਣ ਨੇ, ਅਸੀਂ ਉਹਨਾਂ ਨੂੰ ਤਾਂ ਪਛਾਣ ਨਹੀਂ ਰਹੇ। ਅਸੀਂ ਕਿਸੇ ਤੋਂ ਈਰਖਾ ਕਰੀ ਜਾ ਰਹੇ ਹਾਂ, ਉਹ ਗਲਤ ਹੈ। ਅਸੀਂ ਤਾਂ ਇੱਥੇ ਇੱਕੋ ਹੀ ਦੇ ਨੇ ਵੀ ਆਪਸੀ ਇੱਕ ਭਾਈਚਾਰਕ ਸਾਂਝ ਹੋਵੇ, ਘਰ ਘਰ 'ਚ ਸੁੱਖ ਸ਼ਾਂਤੀ ਹੋਵੇ ਔਰ ਸਰਬੱਤ ਦਾ ਭਲਾ ਹੋਵੇ। ਸਾਡਾ ਤਾਂ ਇਹੀ ਉਦੇਸ਼ ਹੈ।
ਲਾਸਟ ਮੈਸੇਜ ਕੀ ਹੈਗਾ?
ਆਓ, ਤੁਹਾਡੇ ਮਾਂ ਬਗਲਾਮੁਖੀ ਪਰਿਵਾਰ ਦਾ ਤੁਸੀਂ ਸਾਡੇ ਅੰਗ ਹੋ। ਜਿੱਥੇ ਜਿੱਥੇ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਇਹੀ ਕਹਾਂਗਾ ਵੀ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਤੁਹਾਨੂੰ ਹੱਥ ਜੋੜ ਖੁੱਲ੍ਹਾ ਸੱਦਾ ਹੈ, ਆਓ ਤੁਸੀਂ ਵੀ ਆਪਣਾ ਜੀਵਨ ਸਫਲ ਕਰੋ। ਜੇ ਸਾਡੇ ਤੇ ਮਹਾਰਾਣੀ ਦੀ ਇੰਨੀ ਕਿਰਪਾ, ਮੇਰੇ ਜੀਵਨ 'ਚ ਇੰਨਾ ਪਰਿਵਰਤਨ ਆਇਆ, ਤਾਂ ਤੁਹਾਡੇ ਜ਼ਰੂਰ ਆਏਗਾ। ਆਓ ਇੱਕ ਵਾਰ ਫਿਰ ਮਾਂ ਬਗਲਾਮੁਖੀ ਧਾਮ ਪੱਖੋਵਾਲ ਰੋਡ ਵਿਖੇ ਇਹ ਯੱਗ ਹੋ ਰਿਹਾ, ਤੁਸੀਂ ਆ ਕੇ ਇਹ 'ਚ ਆਹੂਤੀ ਪਾਓ।